ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਖੜੇ ਹਾਂ ਪੀਆਰਟੀਸੀ ਬਠਿੰਡਾ ਦੇ ਵਿੱਚ, ਬਠਿੰਡਾ ਦੇ ਬੱਸ ਸਟੈਂਡ 'ਤੇ, ਤੇ ਪੀਆਰਟੀਸੀ ਦਾ ਇਹ ਜਿਹੜਾ ਵਰਕਸ਼ਾਪ ਹੈ। ਤੇ ਇੱਥੇ ਅੱਜ ਜਿਹੜੇ ਪੀਆਰਟੀਸੀ ਦੇ ਜਿਹੜੇ ਮੁਲਾਜ਼ਮ ਆ, ਉਹ ਇਕੱਠੇ ਹੋਏ ਆ। ਇਹਨਾਂ ਨੇ ਇੱਕ ਐਲਾਨ ਕੀਤਾ ਹੈ। ਜਿਵੇਂ ਇੱਕ ਪਾਸੇ ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ, ਕਿਸਾਨੀ ਸੰਘਰਸ਼ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀਆਂ ਸੈਂਟਰ ਸਰਕਾਰ ਨੇ ਅ, ਮੋਰਚੇ ਦੇ ਵਿੱਚ ਕੀਤੇ ਸੀ, ਵਾਅਦੇ ਕੀਤੇ ਸੀ, ਉਹ ਉਹਨਾਂ ਦੀ ਮੰਗਾਂ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ। ਡੱਲੇਵਾਲ ਸਾਹਿਬ ਜਿਹੜੇ ਹੈਗੇ ਆ, ਉਹ ਮਰਨ ਵਰਤ ਤੇ ਬੈਠੇ ਆ ਤੇ ਵੱਖ-ਵੱਖ ਜਥੇਬੰਦੀਆਂ ਉਹਨਾਂ ਨੂੰ ਸਮਰਥਨ ਦੇ ਰਹੀਆਂ। ਤੇ ਅੱਜ ਪੀਆਰਟੀਸੀ ਯੂਨੀਅਨ ਦੇ ਵਿੱਚ ਬੈਠਿਆ ਸੀ, ਪੰਜਾਬ ਰੋਡਵੇਜ਼ ਟਰਾਂਸਪੋਰਟ ਯੂਨੀਅਨ ਦੇ ਵਿੱਚ, ਤੇ ਇਹਨਾਂ ਨੇ ਅੱਜ ਤੀਹ ਤਰੀਕ ਨੂੰ ਜਿਹੜਾ ਬੰਦ ਦਾ ਐਲਾਨ ਹੈਗਾ ਕਿਸਾਨੀ, ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਇਕੱਠੇ ਹੋਏ ਆ। ਤੇ ਕੀ ਅ, ਅ, ਸ- ਕਿਸ ਤਰ੍ਹਾਂ ਸਮਰਥਨ ਦੇਣਗੇ, ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਖੜ੍ਹੇ ਹੋ ਜਾਓ। ਕੀ ਨਾਮ ਹੈ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਮੈਂ ਪੀਆਰਟੀਸੀ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ ਹਾਂ ਜੀ।
ਕਿਸ ਤਰ੍ਹਾਂ ਇਕੱਠੇ ਅੱਜ ਹੋਏ ਹੋ ਜੀ?
ਅਸੀਂ ਜੀ ਅੱਜ ਦਾ ਜਿਹੜਾ ਸਾਡਾ ਮਸਲਾ ਹੈਗਾ, ਤੀਹ ਤਰੀਕ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਪੂਰਨ ਤੌਰ ਤੇ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ, ਉਹਦਾ ਸਵਾਗਤ ਕਰਦੇ ਹਾਂ। ਪੂਰਾ ਵੱਧ ਚੜ੍ਹ ਕੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਪੂਰੇ ਚਾਰ ਘੰਟੇ ਅਸੀਂ ਨਾਲ ਉਹਨਾਂ ਦੇ ਪੂਰੀਆਂ ਲਗਭਗ ਪੂਰੇ ਪੰਜਾਬ ਦੀਆਂ ਬੱਸਾਂ ਦਾ ਚੱਕਾ ਅਸੀਂ ਸਰਕਾਰੀਆਂ ਦਾ ਜਾਮ ਕਰਾਂਗੇ ਜੀ। ਸਾਡੇ ਇਹਦੇ ਵਿੱਚ ਸਤਾਈ ਡਿਪੂ ਹੈ ਜੀ ਤੇ ਕਰੀਬ ਤਿੰਨ ਹਜ਼ਾਰ ਬੱਸ ਹੈ, ਤੇ ਚਾਰ ਘੰਟਿਆਂ ਲਈ ਸਾਨੂੰ ਜਿੱਥੇ ਵੀ ਕਿਤੇ ਸੜਕ ਦੇ ਉੱਤੇ ਧਰਨਾ ਮਿਲੂਗਾ, ਕੋਈ ਹੋਰ ਰੋਸ ਮੁਜ਼ਾਹਰਾ ਕੋਈ ਮਿਲੂਗਾ ਕਿਸਾਨਾਂ ਵੱਲੋਂ, ਜਿਹੜਾ ਰੋਡ ਜਾਮ ਹੋਊਗਾ, ਉਹ ਸਭ ਕੀਤਾ ਜਾਊਗਾ। ਅਸੀਂ ਉਹਨਾਂ ਦੇ ਜਾ ਕੇ ਵਿੱਚ ਸ਼ਮੂਲੀਅਤ ਕਰਾਂਗੇ ਜੀ।
ਤੇ ਕੀ ਆਪਾਂ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਸਵਾਰੀਆਂ ਆਉਂਦੀਆਂ ਜਾਂਦੀਆਂ ਨੇ, ਉਹ ਉਹਨਾਂ ਨੂੰ?
ਨਹੀਂ, ਲੋਕਾਂ ਨੂੰ ਤਾਂ ਅਸੀਂ ਇਹੀ ਅਪੀਲ ਕਰਾਂਗੇ ਕਿ ਉਸ ਦਿਨ ਜੇ ਸਰਦਾ ਤਾਂ ਘਰਾਂ ਤੋਂ ਬਾਹਰ ਨਾ ਨਿਕਲੋ, ਪਰ ਹਾਂ ਜਾ ਕੇ ਕਿਸਾਨਾਂ ਦੀ ਹਮਾਇਤ ਜ਼ਰੂਰ ਕਰੋ, ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਸਿੱਖਿਆ ਤੇ ਵੀ ਡਾਕੇ ਮਾਰ ਰਹੀ ਹੈ ਪੰਜਾਬ ਦੀ, ਤੇ ਪੰਜਾਬ ਦੀਆਂ ਨੌਕਰੀਆਂ ਤੇ ਵੀ ਡਾਕੇ ਮਾਰ ਰਹੀ ਹੈਗੀ, ਪੰਜਾਬ ਦੇ ਅਦਾਰਿਆਂ ਤੇ ਵੀ ਡਾਕੇ ਮਾਰ ਰਹੀ ਆ। ਜਿਵੇਂ ਕਿ ਆਪਾਂ ਦੇਖੀਏ ਕਿ ਪਹਿਲਾਂ ਆਪਣਾ ਦੂਰ ਸੰਚਾਰ ਵਿਭਾਗ ਸੀਗਾ ਬੀ ਐਸ ਐਨ ਐਲ, ਉਹ ਉਹਨਾਂ ਨੇ ਖਤਮ ਕਰਤਾ ਲਗਭਗ ਜੀ। ਆਪਣੇ ਸਰਕਾਰੀ ਸਕੂਲ ਖਤਮ ਕਰ ਛੱਡੇ ਆ ਜੀ, ਤੇ ਬਿਜਲੀ ਵਿਭਾਗ ਆ ਉਹਨਾਂ ਨੇ ਪ੍ਰਾਈਵੇਟ ਕਰਤਾ, ਟਰਾਂਸਪੋਰਟ ਵਿਭਾਗ ਆ ਉਹਦੇ ਤੋਂ ਜ਼ਿਆਦਾ ਪ੍ਰਾਈਵੇਟ ਕਰ ਚੁੱਕੀ ਹੈ। ਤੇ ਜਿਵੇਂ ਯੂਨੀਵਰਸਿਟੀ ਦਾ ਹੁਣ ਆਪਣਾ ਪੰਜਾਬੀ ਯੂਨੀਵਰਸਿਟੀ ਦਾ ਰੌਲਾ ਚੱਲ ਰਿਹਾ ਹੈਗਾ, ਉਹ ਯੂਨੀਵਰਸਿਟੀਆਂ ਵੀ ਖੋਹ ਰਹੀ ਹੈ, ਯੂਨੀਵਰਸਿਟੀਆਂ ਦਾ ਨਿੱਜੀਕਰਨ ਕਰ ਰਹੀ ਆ। ਇਸ ਕਰਕੇ ਸਾਰੀ ਅਸੀਂ ਸ- ਪੰਜਾਬ ਦੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਅਦਾਰੇ ਬਚਾਉਣ ਨਾਲ ਜਿਹੜੀਆਂ ਸਾਨੂੰ ਸਹੂਲਤਾਂ ਮਿਲਦੀਆਂ ਉਹ ਵੀ ਮਿਲਦੀਆਂ ਰਹਿਣਗੀਆਂ, ਤੇ ਜਿਹੜੀਆਂ ਸਾਡੀਆਂ ਨੌਕਰੀਆਂ ਉਹ ਵੀ ਸਾਡੀਆਂ ਰੈਗੂਲਰ ਨੌਕਰੀਆਂ ਬਚੀਆਂ ਰਹਿਣਗੀਆਂ। ਅਸੀਂ ਸਾਰੀ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੇ ਚੜ੍ਹ ਕੇ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ, ਉਹਦਾ ਸਵਾਗਤ ਕਰਦੇ ਹੋਏ ਇਹਦੇ ਵਿੱਚ ਹਿੱਸਾ ਲਓ ਜੀ।
ਕਿੰਨੇ ਡਿਪੂ ਹੈਗੇ ਤੁਹਾਡੇ, ਕਿੰਨੀ ਬੱਸਾਂ ਹੈਗੀਆਂ ਜਿਹੜੀ ਕਿ?
ਆਪਣੇ ਜੀ ਸਤਾਈ ਡਿਪੂ ਆ ਜੀ, ਤੇ ਸਤਾਈ ਡਿਪੂਆਂ ਦੇ ਵਿੱਚ ਪੀਆਰਟੀਸੀ ਤੇ ਪਨਬੱਸ ਦੀਆਂ ਲਗਭਗ ਤਿੰਨ ਹਜ਼ਾਰ ਦੇ ਕਰੀਬ ਬੱਸਾਂ ਜੀ।
ਕਿਉਂ ਹੋਰ ਜਥੇਬੰਦੀਆਂ ਕਿਉਂ ਨਹੀਂ ਅੱਗੇ ਆ ਰਹੀਆਂ ਹੈਗੀਆਂ? ਕਿਸਾਨ ਆਗੂ ਡੱਲੇਵਾਲ ਤੀਹ ਦਿਨ ਹੋ ਗਿਆ ਅੱਜ ਮਰਨ ਵਰਤ ਤੇ ਬੈਠੇ ਨੇਗੇ, ਕੋਈ ਉਹਨਾਂ ਦਾ ਪਰਸਨਲ ਮੈਟਰ ਤਾਂ ਨਹੀਂ ਹੈਗਾ ਇਹ ਤੇ?
ਨਹੀਂ ਨਹੀਂ, ਮਾ- ਜਿਹੜਾ ਮੈਟਰ ਉਹ ਪਰਸਨਲ ਤਾਂ ਨਹੀਂ ਹੈਗਾ, ਪਰ ਜਿਹੜੇ ਕਿ ਉਹੀ ਗੱਲਾਂ ਆ ਜਾਂਦੀਆਂ ਵੀ ਸਾਡੇ ਪੰਜਾਬ ਨੂੰ ਲੀਡਰੀ ਨੇ ਜਾਂ ਮਾੜੇ ਲੀਡਰਾਂ ਨੇ ਲੈ ਕੇ ਬੈਠਿਆ, ਜਦੋਂ ਵੀ ਸਾਡੇ ਪੰਜਾਬ ਦੇ ਸੰਘਰਸ਼ਾਂ ਦਾ ਸਾਡੇ ਫੇਲ ਹੋਏ ਆ। ਇਸੇ ਤਰ੍ਹਾਂ ਕਈ ਆਗੂ ਆ ਜਿਹੜੇ ਸਿਰਫ ਆਪਦੀ ਲੀਡਰੀ ਮਾਰੇ, ਲੀਡਰਸ਼ਿਪ ਮਾਰੇ। ਪਹਿਲਾਂ ਵੀ ਆਪਾਂ ਦਿੱਲੀ ਵੇਲੇ ਦੇਖਿਆ ਸੀਗਾ ਕਿ ਇੱਕ ਵਧੀਆ ਸੰਘਰਸ਼ ਚੱਲਦੇ ਨੂੰ, ਜਿੱਤੇ ਹੋਏ ਸੰਘਰਸ਼ ਨੂੰ ਉਹਨਾਂ ਨੇ ਇੱਕ ਰਾਜਨੀਤਿਕ ਰੂਪ ਦੇ ਕੇ ਤੇ ਲਾਲਾ ਲਾਲਾ ਕਰਕੇ ਉਹ ਸੰਘਰਸ਼ ਨੂੰ ਖਤਮ ਕਰਤਾ ਸੀਗਾ। ਤੇ ਉਦੋਂ ਵੀ ਕਈ ਸਟੰਟ ਖੇਡੇ ਗਏ ਸੀ ਕਈ ਲੀਡਰਾਂ ਵੱਲੋਂ, ਸਿਕਿਉਰਿਟੀ ਲੈਣ ਵਾਸਤੇ ਜਾਂ ਹੋਰ ਕਈ ਕਾਰਨਾਂ ਕਰਕੇ ਸਟੰਟ ਖੇਡੇ ਗਏ ਸੀਗੇ। ਤੇ ਉਹ ਹੁਣ ਇਹੀ ਚਾਹੁੰਦੇ ਆ ਵੀ ਪਹਿਲਾਂ ਆ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ, ਸਾਡੇ ਨਾਲ ਰਾਬਤਾ ਕਰਨ, ਸਾਡੇ ਤੋਂ ਸਾਥੋਂ ਬਿਨਾਂ ਕੋਈ ਕੰਮ ਨਾ ਕੀਤਾ ਜਾਵੇ। ਜਿਹੜੇ ਕਿ ਸੰਘਰਸ਼ ਹੈ, ਜਿਹੜੇ ਸੰਘਰਸ਼ਾਂ ਦੇ ਆ ਸ- ਵੱਖਰੇ ਸੁਨੇਹੇ ਨਹੀਂ ਭੇਜੇ ਜਾਂਦੇ ਹੁੰਦੇ, ਵੱਖਰੇ ਸੱਦੇ ਨਹੀਂ ਪ- ਅ, ਲੱਗਦੇ ਹੁੰਦੇ। ਜਿਹੜੇ ਸੰਘਰਸ਼ ਆ ਉਹ ਆਪਦੀ ਮਨਮਰਜ਼ੀ ਨਾਲ ਜਾਂ ਜਿੱਥੇ ਧੱਕਾ ਹੁੰਦਾ ਉਹ ਦੇਖ ਕੇ ਉੱਥੇ ਜਾ ਕੇ ਸ਼ਮੂਲੀਅਤ ਕਰਨੀ ਪੈਂਦੀ ਆ।
ਹੁਣ ਤੋਂ ਸਰਕਾਰੀ ਬੱਸਾਂ ਬੰਦ ਰਹਿਣਗੀਆਂ ਚਾਰ ਘੰਟੇ ਜਾਂ ਪ੍ਰਾਈਵੇਟ ਵੀ ਨਾਲ ਹੋਣਗੇ?
ਨਹੀਂ ਜੀ, ਪ੍ਰਾਈਵੇਟ ਨਾਲ ਹਜੇ ਕੋਈ ਗੱਲਬਾਤ ਨਹੀਂ ਹੋਈ, ਪਰ ਜਿਹੜੀਆਂ ਸਰਕਾਰੀ ਬੱਸਾਂ ਪੀਆਰਟੀਸੀ, ਰੋਡਵੇਜ਼ ਤੇ ਪਨਬੱਸ, ਇਹ ਸਾਰੀਆਂ ਬੰਦ ਰਹਿਣਗੀਆਂ ਜੀ।
ਤਾਂ ਪੀਆਰਟੀਸੀ ਬੱਸਾਂ ਤੀਹ ਤਰੀਕ ਨੂੰ ਚਾਰ ਘੰਟੇ ਲਈ ਬੰਦ ਰਹਿਣਗੀਆਂ। ਤਾਂ ਜਿਹੜੇ ਵੀ ਆਉਣਾ ਕਿਸੇ ਆਉਣਾ ਜਾਣਾ ਹੈਗਾ, ਉਹਨਾਂ ਨੂੰ ਇਹ ਬੇਨਤੀ ਹੈ ਕਿ ਉਹ ਤੀਹ ਤਰੀਕ ਨੂੰ ਆਪਣੇ ਘਰੇ ਰਹਿਣ ਕਿਤੇ, ਕਿਉਂਕਿ ਤਾਂ ਕਿ ਪਰੇਸ਼ਾਨੀ ਦਾ ਸਾਹਮਣਾ ਨਾ ਕਰਨ। ਸਾਡਾ ਵੀਡੀਓ ਸ਼ੇਅਰ ਕਰੋ ਤਾਂ ਕਿ ਸਾਰੇ ਲੋਕਾਂ ਤੱਕ ਇਨਫੋਰਮੇਸ਼ਨ ਪਹੁੰਚ ਜੇ। ਇਹਨਾਂ ਨੇ ਦੱਸਿਆ ਕਿ ਅਸੀਂ ਕਿਸਾਨਾਂ ਦੇ ਪੂਰੀ ਤਰ੍ਹਾਂ ਨਾਲ ਹੈ, ਹਾਲਾਂਕਿ ਸਾਨੂੰ ਕੋਈ ਇਸ ਤਰ੍ਹਾਂ ਨਹੀਂ ਵੀ ਕੋਈ ਸੱਦਾ ਆਇਆ, ਪਰ ਅਸੀਂ ਜਜ਼ਬਾਤੀ ਤੌਰ ਤੇ ਜੁੜੇ ਹੋਏ ਹਾਂ, ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਇਸ ਕਰਕੇ ਅਸੀਂ ਵੀ ਜਿਹੜੇ ਕਿਸਾਨੀ ਮੰਗਾਂ ਨੇ ਉਹਨਾਂ ਦਾ ਸਮਰਥਨ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਕੇਂਦਰ ਸਰਕਾਰ ਨੇ ਜਿਹੜੀ ਮੰਗਾਂ ਤੋਂ ਮੰਗਾਂ ਨੇਗੀਆਂ ਉਹ ਪੂਰੀਆਂ ਕੀਤੀਆਂ ਜਾਣ, ਤਾਂ ਉਦੋਂ ਤੱਕ ਅਸੀਂ ਜਿਹੜੇ ਜਦੋਂ ਤੱਕ ਕਿਸਾਨ ਸੰਘਰਸ਼ ਚੱਲੂਗਾ ਉਹਨਾਂ ਦੇ ਨਾਲ ਅਸੀਂ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।
ਮੈਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ।
ਪੀਆਰਟੀਸੀ ਵਰਕਰ ਯੂਨੀਅਨ। ਲਓ ਜੀ,
ਰੌਲਾ ਕਾਹਤੋਂ ਪਾਈ ਜਾਂਦੇ ਹੋ ਯਾਰ? ਕੋਈ ਸੇਵਾ ਵਾਲੇ ਬੰਦੇ ਹੋ ਤੁਸੀਂ ਯਾਰ। ਹੋਰ ਕੀ, ਟਿਕਦੇ ਹੀ ਨਹੀਂ ਯਾਰ। ਇੱਥੇ ਪਾਣੀ ਦੀ ਬਾਲਟੀ ਮਾਰੋ।
ਹਾਂ, Live ਹੀ ਸੀਗਾ, Live ਹੀ ਸੀ।